ਕਿੱਥੇ ਜਾਣਾ ਹੈ? YouTube ਤੇ ਜਾਵਾਂ? ਹਾਂ, ਮੈਂ ਆ ਗਈ YouTube ਤੇ। YouTube ਵਾਲਾ ਸਤਿ ਸ਼੍ਰੀ ਅਕਾਲ, ਐਵੇਂ ਹੁੰਦਾ ਨਾ? ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਆ। ਤੇ ਅੱਜ ਅਸੀਂ ਵੇਲੇ ਨਾਲ ਕੰਮ ਨਿਬੇੜ ਲਿਆ ਭਾਈ। ਕੱਲ ਮੁੜ ਗਈ ਸੀ ਲਾਈਟ ਤੇ ਸਾਰਾ ਦਿਨ ਸਾਰੇ ਕੰਮ ਪਏ ਰਹੇ। ਤੇ ਟਾਈਮ ਨਾਲ ਉੱਠ ਕੇ ਬੀਬੀਓ ਭੈਣੋ ਕੰਮ ਨਿਬੇੜ ਲਿਆ ਕਰੋ। ਅੱਜ ਅਸੀਂ ਕੱਪੜੇ ਕੁੱਪੜੇ ਵੀ ਧੋ ਲਏ, ਲੈਟਰਿਨ ਬਾਥਰੂਮ ਧੋ ਕੇ ਸਾਰੇ ਕੰਮ ਕਰਦੇ ਰੈਡੀ। ਤੇ ਹੁਣ ਭਾਂਡੇ ਮਾਂਜ ਕੇ ਤੇ ਹੁਣ ਮੈਂ ਜਾਊਂਗੀ ਕੰਮ ਤੇ। ਤੇ ਕੰਮ ਤੋਂ ਆ ਕੇ ਫੇਰ ਆਰਾਮ ਰੂਮ ਵੇਖਾਂਗੇ ਵੀ ਕਿੱਥੇ ਫਿਰਦਾ। ਉਹਨੇ ਤਾਂ ਹਜੇ ਲਸ ਮਣੀ ਆ ਤੁਰਿਆ ਫਿਰਦਾ ਨਾਲ। ਤੇ ਪਾਣੀ ਜਗਮੀਤ ਨੇ ਲਾਤਾ ਸਬਜ਼ੀ ਨੂੰ। ਇੱਧਰ ਦੇਖ ਲਓ, ਸਾਰੇ ਕੱਪੜੇ ਕੁੱਪੜੇ ਧੋ ਕੇ ਤਾਰ ਭਰਤੀ ਆ ਤੜਕੇ ਤੜਕੇ।
ਦੇਖ ਲਓ ਗਾਇਸ ਵੀਰੇ, ਸਾਰੀ ਤਾਰ ਭਰਤੀ।
ਤੇ ਹੁਣ ਭਾਂਡੇ ਮਾਂਜ ਕੇ ਹਜੇ ਕੰਮ ਤੇ ਜਾਣਾ ਵਾ, ਟਾਈਮ ਨੌ ਵੱਜਣ ਵਾਲੇ ਆ। ਤੇ ਹੁਣ ਮੈਂ ਜਾਨੀ ਆ ਹੌਲੀ ਹੌਲੀ, ਫਿਰ ਉੱਧਰ ਜਾ ਕੇ ਕਰਕੇ ਕੰਮ ਕੁੰਮ ਤੇ ਫਿਰ ਆ ਕੇ। ਹੁਣ ਪ੍ਰਭਜੋਤ ਨੂੰ ਮੈਂ ਕਿਹਾ ਪਾਣੀ ਭਰ ਦੇ ਪੀਣ ਵਾਲਾ, ਮੈਂ ਬਾਲਟੀ ਚੱਕ ਕੇ ਨਹੀਂ ਲਿਆਉਣੀ ਗੀ। ਭਾਰੀਆਂ ਬਾਲਟੀਆਂ, ਪਾਣੀ ਬਹੁਤ ਔਖਾ ਪੀਣ ਨੂੰ, ਪਾਣੀ ਸਾਨੂੰ ਬਾਹਰੋਂ ਲਿਆਉਣਾ ਪੈਂਦਾ। ਵਾਟਰ ਬਾਕਸ ਦਾ ਅਸੀਂ ਭਰਦੇ ਨਹੀਂ, ਵਾਟਰ ਬਾਕਸ ਦਾ ਪਾਣੀ ਚੰਗਾ ਨਹੀਂ ਹੁੰਦਾ ਪੀਣ 'ਚ, ਰੇਤਾ ਬਹੁਤ ਆਉਂਦਾ ਪਾਣੀ 'ਚ। ਊਂ ਤਾਂ ਇਹ ਚੰਗਾ ਪਾਣੀ ਵਧੀਆ, ਛੇ ਸੌ ਫੁੱਟ ਤੇ ਆ ਥੱਲੇ ਬੋਰ ਤੇ, ਪਰ ਰੇਤਾ ਆਉਂਦਾ, ਰੇਤੇ ਤੋਂ ਬਹੁਤ ਨਫ਼ਰਤ ਆਉਂਦੀ ਆ। ਬਾਕੀ ਇੱਕ ਗੱਲ ਮੈਂ ਹੋਰ ਕਹਿੰਦੀ ਵੀ ਪਾਣੀ ਦੀ ਕਦਰ ਕਰਿਆ ਕਰੋ ਵੱਧ ਤੋਂ ਵੱਧ। ਪਾਣੀ ਨਾ ਬਹੁਤ ਡੂੰਘੇ ਚਲੇ ਗਏ ਆ ਤੇ ਪਾਣੀ ਵੱਲੋਂ ਬਹੁਤ ਜਲੂਸ ਨਿਕਲ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ। ਪਾਣੀ ਫਾਲਤੂ ਨਾ ਵਿਹੜੇ ਧੋ ਲਏ, ਪਸ਼ੂਆਂ ਵਾਲਾ ਥਾਂ ਧੋ ਲਿਆ, ਡੋਲੀ ਗਏ ਬੇਫਾਇਦਾ। ਪਾਣੀ ਵੱਲੋਂ ਬਹੁਤ ਔਖਾ ਹੋ ਜਾਣਾ। ਟੱਬ ਪਾਣੀ ਦਾ ਭਰਿਆ, ਹੁਣ ਅਸੀਂ ਇਹਨੂੰ ਸ਼ਾਮ ਤੱਕ ਵਰਤਣਾ। ਜੇ ਸ਼ਾਮ ਨੂੰ ਟੂਟੀ ਆ ਗਈ ਠੀਕ ਆ, ਤੇ ਜੇ ਨਾ ਆਈ ਤਾਂ ਅਸੀਂ ਇਸੇ ਨੇ ਕੱਲ ਤੜਕੇ ਤਾਈਂ ਸਾਰਨਾ ਵਾ। ਵੀ ਹੁਣ ਤਾਂ ਇਹ 'ਚ ਭਾਂਡੇ ਧੋ ਲਏ ਆ, ਮੁੜ ਕੇ ਇਹ 'ਚ ਭਾਂਡੇ ਨਹੀਂ ਧੋਂਦੀ ਮੈਂ ਦਿਨੇ। ਦਿਨੇ ਤਾਂ ਭਾਂਡੇ ਮੈਂ ਟੂਟੀ ਛੱਡ ਕੇ ਧੋਣੀ ਹੁੰਨੀ ਆ, ਤੇ ਹੁਣ ਹੁਣ ਧੋ ਲਏ ਕਿਉਂਕਿ ਹੁਣ ਇਹ ਮਾਂਜ ਕੇ ਭਰਿਆ ਵਿਆ, ਮੈਂ ਬਾਲਟੀ ਵੀ ਮਾਂਜੀ, ਟੱਬ ਵੀ ਮਾਂਜੇ। ਤੇ ਦਿਨੇ ਭਾਂਡੇ ਭੁੰਡੇ ਮੈਂ ਇੱਥੋਂ ਧੋ ਲੈਣੀ ਹੁੰਦੀ, ਤੇ ਬਾਅਦ ਚ ਜਦੋਂ ਬਾਥਰੂਮ ਕਰੀਦਾ ਜਾਂ ਕੋਈ ਲੈਟਰੀਨ ਜਾਂਦਾ ਜਵਾਕ ਜਾਂ ਹਨਾ, ਫਿਰ ਪਾਣੀ ਇਹਦੇ ਚ ਇਹਦੇ ਚ ਡੋਲ ਦਈਦਾ ਵੀ ਕਹੀਦਾ ਵਾ ਉੱਥੋਂ ਟੂਟੀ ਦਾ ਥੋੜਾ ਪੈਂਦਾ, ਇਹਦੇ ਚ ਪਾ ਦਈਦਾ। ਤੇ ਪਾਣੀ ਦੀ ਜਿੰਨੀ ਹੋ ਸਕਦਾ ਕਦਰ ਕਰਿਆ ਕਰੋ। ਤੇ ਬਸ ਇੰਨਾ ਹੀ ਕਹਿਣਾ ਸੀ। ਹੁਣ ਮੈਂ ਚੱਲੀ ਕੰਮ ਤੇ, ਤੇ ਫਿਰ ਆ ਕੇ ਮਿਲਦੇ ਆ ਤੁਹਾਨੂੰ, ਕਰਦੇ ਆ ਕੋਈ ਗੱਲਬਾਤ ਦੁਪਹਿਰ ਦੀ ਚਾਹ ਤੇ। ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਵੀਡੀਓ ਕੋਈ ਬਣਾ ਲਏ ਹਨਾ, ਬਣਦੀ ਨਹੀਂ ਬਾਹਲੀ ਮੈਥੋਂ। ਜਗਮੀਤ ਘਰੇ ਅੱਜ ਵਿਚਾਰੇ ਨੂੰ ਛੁੱਟੀਆਂ ਤਿੰਨ, ਤੇ ਅੱਜ ਮੈਂ ਉਹਨੂੰ ਕਿਹਾ ਚੱਲ ਬਣਾ ਦੇ ਵੀਡੀਓ, ਚੱਲ ਇਹਨੇ ਬਣਾਤੀ। ਪਰ ਮੇਰੇ ਤੋਂ ਇਕੱਲੀ ਤਾਂ ਲੋਟ ਨਹੀਂ ਹੁੰਦਾ ਨਾ ਵੀਡੀਓ ਬਣਦੀ, ਫਿਰ ਕੰਮ ਕਰੇ ਕਿ ਅਗਲਾ ਵੀਡੀਓ ਬਣਾਵੇ। ਚਲੋ ਠੀਕ ਆ, ਬਾਏ ਸਾਰਿਆਂ ਨੂੰ।